ਅੰਜ ਕੀ ਨਾਮਾ ਤੁਹਾਡਾ ਕਿਹੜੀ ਜਗ੍ਹਾ ਸੁਨੀਲ ਕੁਮਾਰ ਜੀ ਪਿੰਡ ਨੂਰਪਰਵੇਦੀ ਨੂਰਪਰਵੇਦੀ ਕੀ ਹੋਇਆ ਇਹ ਸਾਡਾ ਇੱਕ ਨikhil ਕੁਮਾਰ ਲੜਕਾ ਨੂਰਪਰਵੇਦੀ ਤੋਂ ਆ ਰਿਹਾ ਜੀ ਨikhil ਸ਼ਰਮਾ ਸਾਨੂੰ ਸੰਜੀਵ ਸੰਜੀਵ ਸ਼ਰਮਾ ਜੀ ਨੂਰਪਰਵੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜਿੱਥੇ ਕਿ ਇੱਕ ਚਮਕੌਰ ਸਾਹ ਵਲ ਤੋਂ ਦਰਹਾਏ ਵਾਲੀ ਸਾਈਡ ਨੂੰ ਇੱਕ ਓਵਰਲੋਡ ਟ੍ਰੈਲੀ ਆ ਰਹੀ ਸੀ ਜਿਸ ਦੇ ਵਿੱਚ ਬਹੁਤ ਜਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਥੀ ਉਸਨੇ ਅਚਾਨਕ ਬ੍ਰੇਕ ਲਾਤੀ ਜਿਸ ਨਾਲ ਗੱਡੀ ਦੀ ਵਿੱਚ ਟੱਕਰ ਹੋ ਗਈ ਜਿਸ ਦੇ ਵਿੱਚ ਨikhil Sharma ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਜੀ ਇੱਕ ਬੰਦਾ ਹਜੇ ਜਿਹੜਾ ਦੂਆ ਵਿਅਕਤੀ ਤਾਂ ਆਕਾਸ਼ ਸ਼ਰਮਾ ਆਕਾਸ਼ ਆਕਾਸ਼ ਕਿਆਨ ਆਕਾਸ਼ ਦੀਪ ਜੀ ਉਹ ਪੀਜੀਆਈ ਨੂੰ ਰੈਫਰ ਕੀਤਾ ਵਾ ਜੀ ਸੀਰੀਅਸ ਹੈ ਜੀ ਉਹ ਜਿਹੜਾ ਨਿਕਲ ਕਿੱਥੋਂ ਕਿੱਥੇ ਜਾ ਰਿਹਾ ਇਹ ਨੂਰ ਪਰਵੇਦੀ ਤੋਂ ਲੁਧਿਆਣੇ ਨੂੰ ਜਾ ਰਿਹਾ ਤੇ ਰੀਡੀਮੇਟ ਦਾ ਕੰਮ ਕਰਦੇ ਇਹਨਾਂ ਦਾ ਰੀਡੀਮੇਟ ਦਾ ਬਹੁਤ ਵੱਡਾ ਬਿਜ਼ਨਸ ਹਨ ਉਪਰਵੇਦੀ ਵਿਖੇ ਤੇ ਘਟਨਾ ਕਿੰਨੇ ਵਜੇ ਦੀ ਹੈ ਇਹ ਰਾਤੀ ਤਕਰੀਬਨ 9 ਵਜੇ ਦੀ ਹੈ ਜੀ ਇਸ ਹੁਣ ਮੰਗ ਕੀ ਕਰ ਮੰਗ ਪ੍ਰਸ਼ਾਸਨ ਤੇ ਇਹੀ ਹੈ ਜੀ ਜਿਹੜੇ ਓਵਰਲੋਡ ਟਰੈਕਟਰ ਚੱਲਦੇ ਆ ਜਾਂ ਟਰੈਲੀਆਂ ਕੁਝ ਵੀ ਹੈ ਇਹਨਾਂ ਤੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਤੇ ਓਵਰਲੋਡ ਗੱਡੀਆਂ ਜਿਹੜੀਆਂ ਬੇ ਉਹ ਚੱਲਦੀਆਂ ਜੀ ਉਹ ਬੰਦ ਹੋਣੀਆਂ ਚਾਹੀਦੀਆਂ ਇਹ ਆਰਟੀਓ ਸਾਹਿਬ ਜਾਂ ਡੀਟੀਓ ਸਾਹਿਬ ਜਾਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹ ਇਨਾਂ ਉੱਪਰ ਧਿਆਨ ਦੇਣਾ ਚਾਹੀਦਾ ਜੀ ਇਹ ਟੱਕਰ ਜਿਹੜੀ ਹੋਈ ਹੈ ਕਿਹੜੇ ਬਹਾਨੇ ਹੋਈ ਹੈ ਬਹਾਨਾ ਟਰੈਕਟਰ ਦਾ ਜੀ ਪਿੱਛੇ ਟਰੈਲੀ ਹੈ ਟਰੈਲੀ 'ਚ ਬਹੁਤ ਹੀ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਦੀ ਜੀ ਜਿਹਦੇ ਕਾਰਨ ਹੋਈ ਜੀ ਇਹ ਨਾ ਉਹਦੇ ਪਿੱਛੇ ਕੋਈ ਯਾਨੀ ਕਿ ਕੋਈ ਏਦਾਂ ਦੀ ਕੋਈ ਲਾਈਟਰ ਰਿਫਲੈਕਟਰ ਜਾਂ ਕੋਈ ਏਦਾਂ ਦੀ ਕੋਈ ਚੀਜ਼ਾਂ ਲਾਈਆਂ ਹੋਈਆਂ ਜਿਹਦੇ ਨਾਲ ਪਤਾ ਲੱਗ ਜੀ ਵੀ ਅੱਗੇ ਟਰੈਕਟਰ ਜਾ ਰਿਹਾ ਰਾਤ ਨੂੰ ਠੀਕ ਕੋਈ ਨਾ ਜੀ ਪਾਜੀ ਨਾਮ ਦੱਸਿਓ ਆਪਣਾ ਤੁਨੋ ਜਪਰੀ ਤੇ ਕਿਹੜੀ ਜਗ੍ਹਾ ਤੋਂ ਨੂਰਪੁਰ 베ਦੀ ਤੋਂ ਹੈ ਤੇ ਕੀ ਹੋਇਆ ਜੀ ਪਾਜੀ ਨੂਰਪੁਰ 베ਦੀ ਤੋਂ ਨਿਕਲ ਲੋਟਿਆ ਨਾਮ ਦਾ ਮੁੰਡਾ ਸਾਡਾ ਭਤੀਜਾ ਲੁਧਿਆਣਾ ਕਿਸੇ ਕੰਮ ਵਾਸ ਜਾ ਰਹੇ تھے ਜੀ ਰਸਤੇ ਵਿੱਚ ਇੱਕ ਟਰੈਕਟਰ ਜਿਹਨਾਂ ਕੇ ওভারਲੋਡ ਵੇਟ ਲੱਧਿਆ ਪਤਾ ਲੱਕੜੀ ਲੱਦੀ ਵੀ ਸੀ ਇਕਦਮ ਰਸਤੇ ਕੇ ਬ੍ਰੇਕ ਲਗਾ ਦਿੱਤੀ ਜੀ ਤੇ i20 ਕਾਰ ਜਿਹੜੀ ਇਹਦੇ ਵਿੱਚ ਜਾ ਕੇ ਵੱਜੀ ਜੀ ਤੇ ਨੀਕਲ ਲੋਟਿਆ ਨਾਮ ਦੇ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਇੱਕ ਮੁੰਡਾ ਹੋਰ ਨਾਲ ਦਾ ਜੀ પ્રકાશਦੀਪ ਉਹ ਪੀਜੀਆਈ ਰੈਫਰ ਕਰ ਦਿੱਤਾ ਹੈ ਉਹ ਵੀ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਜੀ ਬਹੁਤ ਮੰਦਭਾਗੀ ਘਟਨਾ ਹੈ ਮੰਨ ਕੇ ਕਰਦਾ ਸਾਡੀ ਸਰਕਾਰ ਤੋਂ ਇਹ ਮੰਗ ਹੈ ਜੀ ਕਿ ਜਿਹੜੇ ਟਰੈਕਟਰ ਐ ਟਰਾਲੀਆਂ ਇਹਨਾਂ ਨੂੰ ਰਿਫਲੈਕਟਰ ਵਗੈਰਾ ਲਾਏ ਜਾਣ ਔਰ ਜਿਹੜੇ ਨਹੀਂ ਲਗਾਗਾ ਘੁੰਮਦੇ ਇਦਾਂ ਦਾ ਓਵਰਲੋਡ ਵਜਨ ਹੈ ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ। ਠੀਕ ਹੈ। ਹਾਂ ਜੀ ਸਰ ਨਾਮ ਦੱਸੋ ਆਪਣਾ। ਐਸ.ਆਈ. ਤਰਨ ਅਡਿਸ਼ਨਲ ਐਸ.ਐਚ.ਓ. ਫਾਣਾ ਮਛੇੜਾ। ਸਰ ਇੱਕ ਐਕਸੀਡੈਂਟ ਦਾ ਮਾਮਲਾ ਕੀ ਹੈ ਜੀ? ਇਹ ਦਾ 27 5 2024 ਨੂੰ ਨਾ ਇੱਕ ਟਰਾਲੀ ਔਰ i20 ਕਾਰ ਦਾ ਐਕਸੀਡੈਂਟ ਹੋਇਆ। ਬਲੂਰਪਰਾ ਦੇ ਨੇੜੇ। ਜਦੋਂ ਉਹ ਨਾ ਕੋਈ ਕਰੀਬ ਨਾ ਉਹਦਾ ਟਾਈਮ ਸੀ ਇਹਦਾ ਫਾਦਰ ਪਿੱਛੇ ਪਿੱਛੇ i20 ਗੱਡੀ ਲੈ ਕੇ ਆ ਰਿਹਾ ਇਹਦਾ ਲੜਕਾ ਨikhil kumar ਦਾ ਸੰਜੀਵ ਕੁਮਾਰ ਦਾ ਲੜਕਾ ਨikhil kumar ਨikhil charma ਦਾ ਉਹ ਅੱਗੇ ਕੀ ਗੱਡੀ ਲੈ ਕੇ ਆਪਣੇ ਦੋਸਤਾਂ ਨਾਲ ਆਪਣੀ ਸ਼ੋਪਿੰਗ ਕਰਨ ਲਈ ਲੁਧਿਆਣਾ ਜਾ ਰਿਹਾ ਸੀ ਜਦੋਂ ਇਹ ਨਾ ਸਤੀ ਜਗ੍ਹਾ ਦੇ ਕੋਲ ਆਏ ਨਹਿਰ ਦੇ ਨਾਲ ਨਾਲ ਗੜੀ ਆਪਣੇ ਚੰਗੋਲ ਸਾਹਿਬ ਤੋਂ ਗੜੀ ਖਰੀਦ ਰਖਾਣਾ ਨੂੰ ਆ ਰਿਹਾ ਸੀ ਕੋੜਾ ਨੂੰ ਸਤੀਆਂ ਸਤੀਆਂ ਦੇ ਕੋਲ ਦਾ ਆਇਆ ਜਦੋਂ ਜਕ ਤੇਜ਼ ਰਫ਼ਤਾਰ ਨਾਲ ਮੁੜਬਟ ਵਾਲੀ ਲੱਕੜਾਂ ਦਾ ਲੋਡ ਸੀ ਇਹਦੇ ਮੋੱਚੇ ਤਕਰੀਬਨ 3-4 ਫੁੱਟ ਪਿੱਛੇ ਨੂੰ ਡਿੱਗ ਰਹੇ ਸੀ ਜਿਹੜੇ ਟੈਲੀ ਨੇ ਮਗਰ ਕੋਈ ਵੀ ਲੋਰ ਆਫ ਲੈਕਟਰ ਜਾਂ ਕੋਈ ਲਾਈਟ ਨਾ ਹੋਣ ਕਰਕੇ ਕੋਈ ਵੀ ਜਦੋਂ ਪਿੱਛੋਂ ਟੰਡ ਆਪਣੀ ਗੱਡੀ ਚ ਆ ਰਹਿ ਜੀ ਤਾਂ ਮਰੇ ਕੋਈ ਨਾ ਦਿਸਣ ਕਰਕੇ ਜਿਹੜੀ ਗੱਡੀ ਹੈ ਨਾ ਜਕ ਦਾ ਡਰਾਈਵਰ ਨੇ ਆਪਣੇ ਟੈਕਟਰ ਵਾਲੇ ਨੂੰ ਬ੍ਰੇਕ ਮਾਰੀ ਤੇ ਜਿਹੜੀ ਟਾਲੀ ਆ ਉਹ ਮੋੱਚਾਂ ਦੇ ਥੱਲੇ ਟਾਲੀ ਵਿੱਚ ਜਾ ਕੇ ਵੱਜੀ ਜਿਹਦੇ ਨਾਲ ਇੱਕ ਆਕਾਸ਼ਦੀਪ ਉਹ ਚੰਡੀਗੜ੍ਹ ਦਾ ਇਕਲਾ 32 ਚ ਤੇ ਜਿਹੜੇ ਦੂਸਰੇ ਵੀ ਆ ਡੈਡਵਾ ਆਪਣੇ ਨਿਕਲ ਨਿਕਲ ਸ਼ਰਮਾ ਸੀ ਸੰਜੀਵ ਦਾ ਲੜਕਾ ਮੂਰਪੁਰ ਵਿਧੀ ਤੋਂ ਉਹਦੀ ਜਦੋਂ ਉਹਦਾ ਡੈਡੀ ਆਪਣੇ ਰਾਜੀਦਾਂ ਦੀ ਮਦਦ ਨਾਲ ਲੈ ਕੇ ਆ ਰਿਹਾ ਸੀ ਉਹਦੀ ਰਸਤੇ ਵਿੱਚ ਡੈਥ ਹੋ ਗਈ ਸੀ ਜਿਹੜੀ ਡੈਡ ਬੋਡੀ ਅੱਜ ਸਿਵਲ ਹਸਪਤਾਲ ਮਛਿਗੜੇ ਪਹੇਜਾ ਦੀ ਕਾਰਵਾਈ ਅੰਡਰ ਸੈਕਸ਼ਨ ਐਫ ਆਈ ਆ ਨੰਬਰ 70 ਮਿਤੀ 22 5224 ਅੰਡਰ ਸੈਕਸ਼ਨ 279 ਅਜੇ ਜਿਹੜਾ ਦੂਜੀ ਆ ਟਟਾਲੀ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਨਾਮ ਨੂੰ ਵਿਅਕਤੀ ਦੇ ਖਿਲਾਫ ਦਿੱਤਾ ਅਜੇ ਉਹਦੇ ਦੂਜੀ ਆ ਉਹ ਦੂਜੀ ਬਾਰੇ ਪਤਾ ਨਹੀਂ ਲੱਗ ਸਕਿਆ ਉਹਦੇ ਬਾਅਦ ਉਹਦੀ ਭਾਲ ਜਾਰੀ ਹੈ ਜਿਹੜੀ ਮੌਕੇ ਤੋਂ ਨਾ ਆਪਣਾ ਨੇਰੇ ਦਾ ਫਾਇਦਾ ਉਠਾਉਂਦਾ ਹੋਇਆ ਮੌਕੇ ਤੋਂ ਭੱਜ ਗਿਆ